ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਨੇ। ਇਸੇ ਤਰੀਕੇ ਦੀ ਇੱਕ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਘਰ ਦੇ ਮੇਨ ਦਰਵਾਜ਼ੇ ਦੇ ਉੱਤੇ ਸੁੱਕਣੇ ਪਾਈ ਹੋਈ ਚਾਦਰ ਨੂੰ ਹੀ ਨਿਸ਼ਾਨਾ ਬਣਾ ਲਿਆ ਜਾਂਦਾ ਹੈ। ਚਾਦਰ ਤੁਸੀਂ ਵੇਖੋ ਕਿਵੇਂ ਚੁੱਕ ਕੇ ਬੰਦਾ ਫਰਾਰ ਹੁੰਦਾ ਹੈ ਤੇ ਬਾਅਦ ਵਿੱਚ ਘਰੋਂ ਔਰਤ ਨਿਕਲਦੀ ਹੈ ਤਾਂ ਵੇਖ ਕੇ ਹੱਕੀ ਬੱਕੀ ਰਹਿ ਜਾਂਦੀ ਹੈ। ਵੇਖੋ, ਇਹ ਚੋਰ ਘਰ ਦੇ ਸਮਾਨ ਦੇ ਨਾਲ ਨਾਲ ਹੁਣ ਤਾਂ ਚਾਦਰਾਂ ਵੀ ਨਹੀਂ ਛੱਡਦੇ। ਕਿੰਜ ਚਾਦਰ ਹੀ ਚੋਰ ਦੇ ਵੱਲੋਂ ਚੁਰਾਈ ਗਈ ਹੈ। ਇਹ ਤਸਵੀਰਾਂ ਬੇਹੱਦ ਹੈਰਾਨ ਕਰਦੀਆਂ ਨੇ। ਹਾਲਾਂਕਿ ਇਹ ਪੰਜਾਬ ਦੇ ਕਿਸ ਇਲਾਕੇ ਦੀ ਵੀਡੀਓ ਹੈ, ਇਸ ਦੀ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ, ਪਰ ਫਿਰ ਵੀ ਇਹ ਸੀਸੀਟੀਵੀ ਵੀਡੀਓ ਕਾਫੀ ਹੈਰਾਨ ਕਰਦੀ ਹੈ ਕਿ ਹੁਣ ਘਰ ਦੇ ਬਾਹਰ ਪਿਆ ਕੋਈ ਵੀ ਸਮਾਨ ਸੁਰੱਖਿਅਤ ਨਹੀਂ ਹੈ। ਇੱਥੋਂ ਤੱਕ ਕਿ ਤੁਹਾਡੇ ਘਰ ਦੇ ਕੰਬਲ ਅਤੇ ਚਾਦਰਾਂ ਵੀ ਸੁਰੱਖਿਅਤ ਨਹੀਂ ਹਨ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live. ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਨੇ। ਇਸੇ ਤਰੀਕੇ ਦੀ ਇੱਕ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਘਰ ਦੇ ਮੇਨ ਦਰਵਾਜ਼ੇ ਦੇ ਉੱਤੇ ਸੁੱਕਣੇ ਪਾਈ ਹੋਈ ਚਾਦਰ ਨੂੰ ਹੀ ਨਿਸ਼ਾਨਾ ਬਣਾ ਲਿਆ ਜਾਂਦਾ ਹੈ। ਚਾਦਰ ਤੁਸੀਂ ਵੇਖੋ ਕਿਵੇਂ ਚੁੱਕ ਕੇ ਬੰਦਾ ਫਰਾਰ ਹੁੰਦਾ ਹੈ ਤੇ ਬਾਅਦ ਵਿੱਚ ਘਰੋਂ ਔਰਤ ਨਿਕਲਦੀ ਹੈ ਤਾਂ ਵੇਖ ਕੇ ਹੱਕੀ ਬੱਕੀ ਰਹਿ ਜਾਂਦੀ ਹੈ। ਵੇਖੋ, ਇਹ ਚੋਰ ਘਰ ਦੇ ਸਮਾਨ ਦੇ ਨਾਲ ਨਾਲ ਹੁਣ ਤਾਂ ਚਾਦਰਾਂ ਵੀ ਨਹੀਂ ਛੱਡਦੇ। ਕਿੰਜ ਚਾਦਰ ਹੀ ਚੋਰ ਦੇ ਵੱਲੋਂ ਚੁਰਾਈ ਗਈ ਹੈ। ਇਹ ਤਸਵੀਰਾਂ ਬੇਹੱਦ ਹੈਰਾਨ ਕਰਦੀਆਂ ਨੇ। ਹਾਲਾਂਕਿ ਇਹ ਪੰਜਾਬ ਦੇ ਕਿਸ ਇਲਾਕੇ ਦੀ ਵੀਡੀਓ ਹੈ, ਇਸ ਦੀ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ, ਪਰ ਫਿਰ ਵੀ ਇਹ ਸੀਸੀਟੀਵੀ ਵੀਡੀਓ ਕਾਫੀ ਹੈਰਾਨ ਕਰਦੀ ਹੈ ਕਿ ਹੁਣ ਘਰ ਦੇ ਬਾਹਰ ਪਿਆ ਕੋਈ ਵੀ ਸਮਾਨ ਸੁਰੱਖਿਅਤ ਨਹੀਂ ਹੈ। ਇੱਥੋਂ ਤੱਕ ਕਿ ਤੁਹਾਡੇ ਘਰ ਦੇ ਕੰਬਲ ਅਤੇ ਚਾਦਰਾਂ ਵੀ ਸੁਰੱਖਿਅਤ ਨਹੀਂ ਹਨ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live. ਪੰਜਾਬ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵੱਧਦੀਆਂ ਹੀ ਜਾ ਰਹੀਆਂ ਨੇ। ਇਸੇ ਤਰੀਕੇ ਦੀ ਇੱਕ ਸੀਸੀਟੀਵੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਇੱਕ ਵਿਅਕਤੀ ਦੇ ਵੱਲੋਂ ਘਰ ਦੇ ਮੇਨ ਦਰਵਾਜ਼ੇ ਦੇ ਉੱਤੇ ਸੁੱਕਣੇ ਪਾਈ ਹੋਈ ਚਾਦਰ ਨੂੰ ਹੀ ਨਿਸ਼ਾਨਾ ਬਣਾ ਲਿਆ ਜਾਂਦਾ ਹੈ। ਚਾਦਰ ਤੁਸੀਂ ਵੇਖੋ ਕਿਵੇਂ ਚੁੱਕ ਕੇ ਬੰਦਾ ਫਰਾਰ ਹੁੰਦਾ ਹੈ ਤੇ ਬਾਅਦ ਵਿੱਚ ਘਰੋਂ ਔਰਤ ਨਿਕਲਦੀ ਹੈ ਤਾਂ ਵੇਖ ਕੇ ਹੱਕੀ ਬੱਕੀ ਰਹਿ ਜਾਂਦੀ ਹੈ।
ਵੇਖੋ, ਇਹ ਚੋਰ ਘਰ ਦੇ ਸਮਾਨ ਦੇ ਨਾਲ ਨਾਲ ਹੁਣ ਤਾਂ ਚਾਦਰਾਂ ਵੀ ਨਹੀਂ ਛੱਡਦੇ। ਕਿੰਜ ਚਾਦਰ ਹੀ ਚੋਰ ਦੇ ਵੱਲੋਂ ਚੁਰਾਈ ਗਈ ਹੈ। ਇਹ ਤਸਵੀਰਾਂ ਬੇਹੱਦ ਹੈਰਾਨ ਕਰਦੀਆਂ ਨੇ। ਹਾਲਾਂਕਿ ਇਹ ਪੰਜਾਬ ਦੇ ਕਿਸ ਇਲਾਕੇ ਦੀ ਵੀਡੀਓ ਹੈ, ਇਸ ਦੀ ਕੋਈ ਵੀ ਪੁਸ਼ਟੀ ਨਹੀਂ ਹੋ ਪਾਈ, ਪਰ ਫਿਰ ਵੀ ਇਹ ਸੀਸੀਟੀਵੀ ਵੀਡੀਓ ਕਾਫੀ ਹੈਰਾਨ ਕਰਦੀ ਹੈ ਕਿ ਹੁਣ ਘਰ ਦੇ ਬਾਹਰ ਪਿਆ ਕੋਈ ਵੀ ਸਮਾਨ ਸੁਰੱਖਿਅਤ ਨਹੀਂ ਹੈ। ਇੱਥੋਂ ਤੱਕ ਕਿ ਤੁਹਾਡੇ ਘਰ ਦੇ ਕੰਬਲ ਅਤੇ ਚਾਦਰਾਂ ਵੀ ਸੁਰੱਖਿਅਤ ਨਹੀਂ ਹਨ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.